ਵੀ ਇੱਕ ਪਿੱਲੋ ਹੋਣਾ ਚਾਹੀਦਾ, ਠੀਕ ਹੈ? ਉਹ ਸਿਰਹਾਣਾ ਹੋਣਾ ਚਾਹੀਦਾ, ਸਿਰਹਾਣਾ ਪੂਰਾ ਸਟ੍ਰੇਟ ਹੋਣਾ ਚਾਹੀਦਾ। ਸਿਰਹਾਣਾ ਪੂਰਾ ਸਟ੍ਰੇਟ ਹੋਣ ਦੇ ਕਾਰਨ ਤੁਸੀਂ ਗੋਦੀ 'ਚ ਬੱਚਾ ਇੱਦਾਂ ਨਹੀਂ ਜਾਊਗਾ, ਜਾ ਕੇ ਉਹਨੂੰ ਪ੍ਰੋਪਰ ਇਸ ਪੋਜੀਸ਼ਨ 'ਚ, ਆਹ ਵਾਲੀ ਪੋਜੀਸ਼ਨ ਹੋਣੀ, ਐਲਬੋ ਇੱਦਾਂ ਰੱਖ ਕੇ ਉਹਨੂੰ ਪ੍ਰੋਪਰ ਆਪਣੀ ਬ੍ਰੈਸਟ ਦੇ ਨਾਲ ਲਗਾਉਣਾ ਹੈ। ਬ੍ਰੈਸਟ ਨਾਲ ਲਗਾ ਕੇ ਉਹਨੂੰ ਨਿੱਪਲ ਤੋਂ ਇੱਦਾਂ ਫੜ ਕੇ ਉਹਨੂੰ ਪ੍ਰੋਪਰ ਫੀਡ ਕਰਾਉਣਾ। ਇਹ ਯਾਦ ਰੱਖਣਾ ਹੈ, ਜਦੋਂ ਫੀਡ ਕਰਾਉਣੀ ਹੈ, ਬੱਚੇ ਦਾ ਜਿਹੜਾ ਨੋਜ਼ ਹੈ, ਨੱਕ ਹੈ, ਉਹ ਬਾਹਰਲੀ ਤਰੀਕੇ ਨਾਲ ਇੱਦਾਂ ਬਾਹਰ ਨੂੰ ਨਿਕਲਿਆ ਹੋਣਾ ਚਾਹੀਦਾ। ਕਿਉਂਕਿ ਕਿਉਂ, ਜਦੋਂ ਨਾ ਬੱਚਾ ਬ੍ਰੈਸਟ ਫੀਡਿੰਗ ਕਰਾ ਰਹੇ ਹੋ ਨਾ ਤੁਸੀਂ, ਇਹਦਾ ਨੱਕ ਤਾਂ ਅਸੀਂ ਬਾਹਰ ਨੂੰ ਰੱਖਦੇ ਹਾਂ, ਇੱਕ ਸਾਈਡ ਨੂੰ ਜਾਂ ਬਾਹਰ ਨੂੰ ਤਾਂ ਰੱਖਦੇ ਹਾਂ ਕਿਉਂਕਿ ਬੱਚੇ ਨੂੰ ਸਾਹ ਆਉਂਦਾ ਰਹੇ। ਨਹੀਂ ਤਾਂ ਇਹ ਬ੍ਰੈਸਟ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਇਹਦਾ ਨੱਕ ਵੀ ਉਹ ਹੋ ਜਾਂਦਾ, ਵਿੱਚ ਨੂੰ ਹੋ ਜਾਂਦਾ। ਤਾਂ ਤੁਹਾਨੂੰ ਕਿਹਾ ਜਾਂਦਾ ਹੈ ਬੈਠ ਕੇ ਅੱਛੇ ਤਰੀਕੇ ਨਾਲ ਪਿੱਛੋਂ ਬੈਕ ਵਾਲੀ ਸਾਈਡ ਨੂੰ ਵੀ ਦੋ ਤਿੰਨ ਪਿੱਲੋ ਲਗਾ ਕੇ, ਇੱਕ ਪਿੱਲੋ ਆਪਣੀ ਗੋਦੀ 'ਚ ਰੱਖ ਕੇ ਅੱਛੇ ਤਰੀਕੇ ਨਾਲ ਇੱਦਾਂ ਕਰਕੇ ਆਹ ਵਾਲੀ ਚੀਜ਼ ਉੱਪਰ ਨੂੰ, ਇਹਦਾ ਹੈੱਡ ਥੋੜ੍ਹਾ ਉੱਪਰ ਨੂੰ ਹੋਣਾ ਚਾਹੀਦਾ, ਫਿਰ ਇਹਨੂੰ ਫੀਡ ਕਰਾਉਣਾ, ਬਿਠਾ ਕੇ ਜ਼ਰੂਰ ਫੀਡ ਕਰਾਉਣਾ। ਆ ਬੱਚਾ ਨੂੰ ਆਪਣਾ ਆ ਬੱਚਾ ਆਇਆ ਨਾ, ਬੱਚਾ ਆਇਆ, ਇਸ ਤੋਂ ਬਾਅਦ ਉਹਨੂੰ ਫੀਡ ਕਰਾਇਆ। ਫੀਡ ਕਰਾ ਕੇ ਇਹਨੂੰ ਉਸ ਤੋਂ ਬਾਅਦ ਤੁਸੀਂ ਇਸ ਤਰੀਕੇ ਨਾਲ, ਇਹ ਦੇਖੋ, ਆਹ ਲਗਾਇਆ ਨਾ, ਇਸ ਤਰੀਕੇ ਨਾਲ ਮੋਢੇ ਲਗਾਉਣਾ। ਮੋਢੇ ਲਗਾ ਕੇ ਉਸ ਤੋਂ ਬਾਅਦ ਡਕਾਰ ਜ਼ਰੂਰ ਦਵਾਉਣਾ ਤੁਸੀਂ। ਡਕਾਰ ਇਸ ਕਰਕੇ, ਡਕਾਰ ਦੇਣ ਤੋਂ ਬਾਅਦ ਤੁਸੀਂ ਬੱਚੇ ਨੂੰ ਇਸ ਤਰੀਕੇ ਨਾਲ ਟੈਪ ਕਰਨਾ। ਪੁੱਛੋ ਕਿਉਂ ਕਰਨਾ? ਇਹ ਤਾਂ ਕਰਨਾ ਹੈ ਕਿ ਜਿਹੜਾ ਬੱਚੇ ਨੇ ਦੁੱਧ ਪੀਤਾ ਹੋਵੇ, ਉਹਨੂੰ ਪਚ ਜਾਵੇ। ਨਾਲ ਹੀ ਤੁਰੰਤ ਦੁੱਧ ਪਿਲਾ ਕੇ ਤੁਸੀਂ ਇਹਨੂੰ ਆਪਣੇ ਨਾਲ ਨਹੀਂ ਪਾਉਣਾ, ਕਿਉਂਕਿ ਇਸ ਤਰੀਕੇ ਨਾਲ ਜਿਹੜਾ ਬੱਚੇ ਦਾ ਦੁੱਧ ਹੈ ਨਾ, ਉਹ ਸਾਹ ਨਲੀ 'ਚ ਵੀ ਜਾ ਸਕਦਾ। ਉਹਨੇ ਬੋਲ ਕੇ ਤੁਹਾਨੂੰ ਕਦੀ ਨਹੀਂ ਦੱਸਣਾ। ਕਦੀ ਬੱਚਾ ਬੋਲ ਕੇ ਦੱਸੂਗਾ? ਫਿਰ ਸਾਡੇ ਪਾਣੀ ਅਟਕ ਜਾਂਦਾ, ਅਸੀਂ ਫਿਰ ਬੋਲ ਕੇ ਦੱਸਦੇ ਹਾਂ ਕਿ ਹਾਂ, ਸਾਨੂੰ ਇਹ ਚੀਜ਼ ਦਿੱਕਤ ਹੋਈ ਹੈ ਜਾਂ ਨਹੀਂ ਹੋਈ ਦਿੱਕਤ। ਬੱਚੇ ਨੇ ਕਦੀ ਵੀ ਬੋਲ ਕੇ ਨਹੀਂ ਦੱਸਣਾ। ਅਸੀਂ ਇਹ ਤੁਹਾਨੂੰ ਸਾਰੀਆਂ ਐਕਸਪਲੇਨ ਚੀਜ਼ਾਂ ਤਾਂ ਕਰਦੇ ਹਾਂ ਕਿਉਂਕਿ ਸਾਡੇ ਇੱਥੇ ਮਤਲਬ ਕਿ ਕਈਆਂ ਨੂੰ ਇਹ ਚੀਜ਼ ਪਤਾ ਹੀ ਨਹੀਂ ਹੈ। ਉਹ ਜਿਹੜੇ ਨਾਲ ਦੇ ਆਏ ਹੁੰਦੇ ਆ, ਉਹ ਵੀ ਮੈਨੂੰ ਗਾਈਡ ਕਰਦੇ ਆ ਕਿ ਨਹੀਂ ਬੱਚਾ, ਇਹ ਗੱਲ ਗਲਤ ਹੈ। ਉਹਨਾਂ ਨੂੰ ਪਤਾ ਹੋਊਗੀ, ਉਹ ਅੱਗੇ ਐਕਸਪਲੇਨ ਤਾਂ ਕਰੂੰਗੇ ਨਾ ਇਸ ਚੀਜ਼ ਨੂੰ, ਠੀਕ ਹੈ? ਸੋ ਇਸ ਕਰਕੇ ਕਈ ਵਾਰੀ ਕਈ ਡੈਥ ਹੋ ਗਈਆਂ ਹੈ, ਕਿਉਂਕਿ ਆਪਾਂ ਕਿਸੇ ਨੂੰ ਦੱਸਦੇ ਹਾਂ, ਉਹ ਕਰਦੇ ਆ, ਉਹ ਚੀਜ਼ ਨੂੰ ਸਮਝਦੇ ਆ ਕਿ ਹੈ ਹੀ ਨਹੀਂ, ਕੁਛ ਵੀ ਨਹੀਂ ਹੈ ਇਹ, ਇਹ ਪੜ੍ਹਨਾ ਹੈ। ਇਹ ਪੜ੍ਹਨਾ ਚੀਜ਼ ਨਹੀਂ ਹੁੰਦੀ। ਇਹ ਹੁੰਦੀ, ਕਹਿੰਦੇ ਆ ਨਾ ਕਿ ਪੜ੍ਹਨ ਲਿਖਣ ਦੀ ਉਮਰ ਨਹੀਂ ਹੁੰਦੀ, ਇਹ ਕਹਾਵਤ ਇਸ ਵੇਲੇ ਸੈੱਟ ਬਹਿੰਦੀ ਹੁੰਦੀ ਹੈ, ਠੀਕ ਹੈ? ਦੁੱਧ, ਬੱਚੇ ਨੂੰ ਮਾਂ ਦਾ ਦੁੱਧ ਪਿਲਾਉਣ ਤੋਂ ਬਾਅਦ ਡਕਾਰ ਜ਼ਰੂਰ ਦਿਵਾਓ। ਜਾਂ 15-20 ਮਿੰਟ ਡਕਾਰ ਦਵਾਓ ਉਹਨੂੰ, ਮੋਢੇ ਨਾਲ ਲਗਾ ਕੇ ਉਹਨੂੰ ਡਕਾਰ। ਜਦ ਤੱਕ ਜਿੱਦਾਂ ਬੰਦਾ, ਆਮ ਬੰਦਾ ਡਕਾਰ ਨਹੀਂ ਨਾ ਮਾਰ ਦਿੰਦਾ, ਤਦ ਤੱਕ ਉਹਨੂੰ ਮਤਲਬ ਕਿ ਤੁਸੀਂ ਬੈੱਡ 'ਤੇ ਲਟਾਉਣਾ ਨਹੀਂ ਹੈ। ਮਾਂ ਨਹੀਂ ਇਹ ਕੰਮ ਕਰ ਸਕਦੀ, ਮਾਂ ਥੋੜ੍ਹਾ ਪੇਨਫੁਲ ਦੇ ਤਰੀਕੇ 'ਚ ਹੈ, ਤੇ ਤੁਸੀਂ ਕਰੋ। ਮਾਂ ਨੇ ਫੀਡ ਕਰਾਤਾ, ਉਸ ਤੋਂ ਬਾਅਦ ਡਕਾਰ ਦਵਾਉਣਾ ਤੁਹਾਡਾ ਕੰਮ ਹੈ, ਠੀਕ ਹੈ? ਹਰੇਕ 2-2 ਘੰਟੇ ਬੱਚੇ ਨੂੰ ਫੀਡ ਜ਼ਰੂਰ ਕਰਾਉਣਾ ਤੇ ਤੁਸੀਂ ਆਪਣਾ ਹੀ ਫੀਡ ਕਰਾਉਣਾ। ਮੈਂ ਤੁਹਾਨੂੰ ਇਹ ਵੀ ਦੱਸ ਦਿੱਤਾ ਕਿ ਬੱਚੇ ਨੂੰ ਫੀਡ ਕਿਸ ਤਰੀਕੇ ਨਾਲ ਕਰਾਉਣੀ ਹੈ, ਉਹਦੇ ਸਟੈਪ ਵੀ ਦੱਸੇ ਹੈ। ਪਹਿਲਾ ਦੁੱਧ ਬੱਚੇ ਨੂੰ ਆਪਣਾ ਹੀ ਪਿਲਾਉਣਾ, ਜਿਹਨੂੰ ਤੁਸੀਂ ਯੈਲੋ ਦੁੱਧ ਕਹਿੰਦੇ ਹੋ, ਕਿੱਲ ਭੰਨਣਾ ਆਮ ਭਾਸ਼ਾ ਵਿੱਚ ਇੰਨੀ ਚੀਜ਼ ਨੂੰ ਕਹਿੰਦੇ ਆ, ਉਹ ਚੀਜ਼ ਤੁਹਾਡਾ ਹੀ ਕੰਮ ਹੈ, ਠੀਕ ਹੈ। ਅਗਰ ਤੁਹਾਨੂੰ ਕੋਈ ਵੀ ਚੀਜ਼ ਦੀ ਦਿੱਕਤ ਆਉਂਦੀ ਹੈ, ਕੁਝ ਤੁਸੀਂ ਹੋਰ ਪੁੱਛਣਾ ਚਾਹੁੰਦੇ ਹੋ ਤੇ ਤੁਸੀਂ ਪੁੱਛ ਸਕਦੇ ਹੋ ਆ ਕੇ ਇੱਥੇ ਸਿਸਟਰ ਜੀ ਨੂੰ, ਡਾਕਟਰ ਨੂੰ, ਕਿਸੇ ਨੂੰ ਵੀ ਪੁੱਛ ਸਕਦੇ ਹੋ, ਠੀਕ ਹੈ। ਇਹ ਤਾਂ ਮੈਂ ਤੈਨੂੰ ਹਾਲੇ ਬ੍ਰੈਸਟ ਫੀਡਿੰਗ ਤੇ ਦਿੱਤਾ ਹੈ ਕਿ ਤੁਸੀਂ ਆਪਣਾ ਖਾਣ ਪੀਣ ਬਹੁਤ ਅੱਛੇ ਤਰੀਕੇ ਨਾਲ ਕਰਨਾ ਹੈ। ਕੋਈ ਵੀ ਮਤਲਬ ਕਿ ਕਬਜ਼ ਵਗੈਰਾ ਤੈਨੂੰ ਬਿਲਕੁਲ ਨਹੀਂ ਹੋਣੀ ਚਾਹੀਦੀ ਹੈ। ਸਿਸਟਰ ਜੀ, ਸਾਹਮਣੇ ਆਓ। ਜਦੋਂ ਬੱਚੇ ਤੋਂ ਬਾਅਦ ਜਦੋਂ ਡਿਲੀਵਰੀ ਵਗੈਰਾ ਹੋ ਜਾਂਦੀ ਹੈ ਤੇ ਤੁਹਾਨੂੰ ਅੱਛੇ ਤਰੀਕੇ ਨਾਲ ਖਾਣਾ ਚਾਹੀਦਾ ਹੈ, ਇੱਕ ਮਦਰ ਨੂੰ ਅੱਛੇ ਤਰੀਕੇ ਨਾਲ ਖਾਣਾ ਚਾਹੀਦਾ ਹੈ। ਆਹ ਦੇਖੋ, ਜਿੱਦਾਂ ਪਲੇਟ ਦੇਖਣ 'ਚ ਕਿੰਨੀ ਸੋਹਣੀ ਲੱਗ ਰਹੀ ਹੈ ਨਾ, ਇਹਦੇ ਵਿੱਚ ਪ੍ਰੋਪਰ ਸਾਰਾ ਕੁਛ, ਚਪਾਤੀ ਵੀ ਹੈ, ਰਾਈਸ ਵੀ ਹੈ। ਅਗਰ ਤੁਸੀਂ ਨੋਨ ਵੈਜ ਵਗੈਰਾ ਵੀ ਚੀਜ਼ਾਂ ਵੀ ਖਾ ਸਕਦੇ ਹੋ, ਆਂਡਾ, ਮੀਟ, ਮੱਛੀ ਖਾ ਸਕਦੇ ਹੋ, ਤੇ ਇਹਨੂੰ ਪ੍ਰੋਪਰ ਖਾਓ। ਦੁਪਹਿਰ ਨੂੰ ਸੈਲਡ ਲੰਚ ਨਾਲ ਜ਼ਰੂਰ ਕਰੋ, ਉਹਦੇ ਨਾਲ ਤੁਹਾਨੂੰ ਕਬਜ਼ ਵਗੈਰਾ ਬਿਲਕੁਲ ਨਹੀਂ ਹੋਊਗੀ। ਅਗਰ ਤੁਹਾਨੂੰ ਕਬਜ਼ ਵਗੈਰਾ ਬਿਲਕੁਲ ਨਹੀਂ, ਕਬਜ਼ ਨਹੀਂ ਹੋਊਗੀ ਨਾ, ਤਾਂ ਤੁਹਾਡੇ ਟਾਂਕੇ ਵਗੈਰਾ ਪੂਰੇ ਸੇਫ ਰਹਿਣਗੇ। ਤੁਹਾਨੂੰ ਜਦ ਤੱਕ ਡਾਕਟਰ ਨੇ ਆਇਰਨ ਕੈਲਸ਼ੀਅਮ ਬੰਦ ਕਰਨੇ ਨੂੰ ਨਹੀਂ ਕਿਹਾ, ਤਦ ਤੱਕ ਤੁਸੀਂ ਬੰਦ ਨਹੀਂ ਕਰਨਾ, ਠੀਕ ਹੈ। ਜਾਂ ਕਿਸੇ ਨੂੰ ਆਇਰਨ ਦੀ ਗੋਲੀ ਡਾਈਜੈਸਟ ਨਹੀਂ ਹੁੰਦੀ, ਤੁਸੀਂ ਆਇਰਨ ਕੈਲਸ਼ੀਅਮ ਖਾਧਾ? ਕਿੰਨਾ ਖਾਧਾ? ਜਦ ਤੱਕ ਉਹ ਮਤਲਬ ਕਿ ਕਰਾ ਲਏ, ਆਇਰਨ ਦੀ ਗੋਲੀ ਸੈੱਟ ਬੈਂਦੀ ਰਹੀ, ਇੱਦਾਂ ਤਾਂ ਨਹੀਂ ਹੁੰਦਾ ਕਿ ਘਬਰਾਹਟ ਜਾਂ ਵੋਮਟਿੰਗ ਵਗੈਰਾ ਇੱਦਾਂ ਹੋ ਜਾਂਦੀ, ਮਤਲਬ ਕਿ ਸਹੀ ਬੈਠ, ਠੀਕ ਹੈ। ਅਗਰ ਤੁਸੀਂ ਨੈਚੁਰਲ ਤਰੀਕੇ ਨਾਲ ਆਇਰਨ ਵਗੈਰਾ ਲੈਣਾ ਹੈ ਤੇ ਪਾਲਕ ਦੀ ਸਬਜ਼ੀ ਖਾਣੀ, ਪਾਲਕ ਪਨੀਰ ਹੋ ਗਿਆ, ਪਾਲਕ ਦੀ ਸਬਜ਼ੀ ਹੋ ਗਈ ਹੈ, ਠੀਕ ਹੈ। ਕੈਲਸ਼ੀਅਮ, ਫੂਲ ਮਖਾਣੇ ਹੁੰਦੇ ਆ, ਉਹਨਾਂ 'ਚ ਕੈਲਸ਼ੀਅਮ ਭਰਪੂਰ ਹੁੰਦਾ, ਉਹ ਚੀਜ਼ਾਂ। ਅਗਰ ਤੁਸੀਂ ਆਪਣੇ ਮਤਲਬ ਕਿ ਬੇਟੀ ਨੂੰ ਅੱਛੇ ਤਰੀਕੇ ਨਾਲ ਖਾਣ ਪੀਣ ਨੂੰ ਦਓਗੇ ਨਾ, ਆਟੋਮੈਟਿਕਲੀ ਇਹਦੇ ਬੱਚੇ ਨੂੰ ਲੱਗੇਗਾ, ਕਿਉਂਕਿ ਜੋ ਇਹਨੇ ਖਾਣਾ ਹੈ ਉਹ ਇਹਦੇ ਬੱਚੇ ਨੂੰ ਆਏਗਾ। ਇੱਦਾਂ ਨਹੀਂ ਹੈ ਕਿ ਇਹਨੂੰ ਤੁਸੀਂ ਭੁੱਖੇ ਰੱਖਣਾ ਤੇ ਹੁਣ ਤੁਸੀਂ ਇਹਨੂੰ ਖਿਲਾਉਣਾ ਅੱਛੇ ਤਰੀਕੇ ਨਾਲ, ਇਹਦਾ ਖਿਆਲ ਰੱਖਣਾ, ਤੁਸੀਂ ਇਹਦਾ ਵੀ ਖਿਆਲ ਰੱਖਣਾ। ਸਭ ਤੋਂ ਪਹਿਲਾਂ ਇਹਦਾ ਖਿਆਲ ਰੱਖਣਾ, ਫਿਰ ਇਹ ਬਾਅਦ ਆਉਂਦਾ। ਜੋ ਇਹਨੇ ਖਾਣਾ ਉਹ ਇਹਨੂੰ ਪ੍ਰੋਪਰ ਲੱਗਣਾ, ਠੀਕ ਹੈ। Okay, thank you.